ਹੈ ਵੀ ਮੇਰਾ ਸੋਨੇ ਦਾ ਸੈੱਟ ਦੇ ਮੈਨੂੰ।
ਸੈੱਟ ਮੰਗ ਕੇ ਹਟੀ ਆ? ਨਾ ਮਾਮੀ ਜੀ, ਉਹਨੇ ਕੀ ਕਰਨਾ ਸੀ ਸੈੱਟ? ਹੁਣ ਕਿਹੜਾ ਕੋਈ ਆਪਣੇ ਵਿਆਹ ਸ਼ਾਦੀ ਆ ਜਾਂ ਪ੍ਰੋਗਰਾਮ ਤੇ ਜਾਣਾ ਕਿਤੇ ਵੀ ਉਹਨੇ ਪਾ ਕੇ ਜਾਣਾ ਹੋਵੇ।
ਮੈਨੂੰ ਕਹਿੰਦੀ ਮੈਂ ਵਿਆਹ ਦੀਆਂ ਫੋਟੋਆਂ ਦੇਖੀਆਂ ਨੇ, ਮੈਨੂੰ ਫੋਟੋਆਂ ਦੇਖ ਕੇ ਸੈੱਟ ਯਾਦ ਆ ਗਿਆ, ਮੈਨੂੰ ਸੈੱਟ ਦੇ ਦਿਓ, ਮੈਂ ਸੈੱਟ ਦੇਖਣਾ ਹੈ।
ਜੇ ਮਾਮੀ ਜੀ ਉਹਨੇ ਸੈੱਟ ਦੇਖਣਾ ਸੀ, ਫਿਰ ਤੁਸੀਂ ਲਿਆ ਕੇ ਫੜਾ ਦਿੰਦੇ, ਇਹ ਚ ਭਲਾ ਐਡੀ ਕੀ ਗੱਲ ਹੋ ਗਈ?
ਸੈੱਟ ਤਾਂ ਭਾਈ ਮੈਂ ਲਿਆ ਕੇ ਉਹਨੂੰ ਫੜਾਤਾ, ਪਰ ਮੈਨੂੰ ਲੱਗਦਾ ਹਜੇ ਤੂੰ ਮੇਰੀ ਗੱਲ ਸਮਝਿਆ ਨਹੀਂ, ਮੈਂ ਤੈਨੂੰ ਕੀ ਕਹਿਣਾ ਚਾਹੁੰਦੀ ਆ।
ਮਾਮੀ ਜੀ, ਇਹ ਚ ਸਮਝਣ ਵਾਲੀ ਕੀ ਗੱਲ ਹੈ? ਉਹਨੇ ਥੋਤੋਂ ਸੈੱਟ ਮੰਗਿਆ, ਤੁਸੀਂ ਲਿਆ ਕੇ ਉਹਨੂੰ ਫੜਾਤਾ। ਹੁਣ ਉਹ ਇੱਕ ਦੋ ਦਿਨ ਦੇਖ ਲੂ, ਉਸ ਤੋਂ ਬਾਅਦ ਤੁਹਾਨੂੰ ਫੇਰ ਵਾਪਸ ਕਰ ਦੂਗੀ। ਬਾਕੀ ਜੇ ਕੋਈ ਹੋਰ ਗੱਲ ਹੈ ਤਾਂ ਫਿਰ ਮੈਨੂੰ ਉਹ ਦੱਸੋ।
ਗੱਲ ਤਾਂ ਐ ਆ ਪੁੱਤ, ਇਹਨੂੰ ਉਂਗਲ ਲੱਗੀ ਹੋਈ ਏ। ਕੱਲ ਤੇਰੀ ਭੂਆ ਨਹੀਂ ਸੀ ਆਈ, ਉਹ ਇਹਨੂੰ ਕਹਿ ਕੇ ਗਈ ਹੋਊਗੀ ਵੀ ਮਾਮੀ ਤੋਂ ਆਪਦਾ ਸੈੱਟ ਮੰਗ ਲੈ, ਆਪਦੇ ਹੱਥ 'ਚ ਕਰ ਲੈ। ਇਹਨੇ ਤਾਂ ਮੰਗਿਆ ਮੈਥੋਂ ਸੈੱਟ। ਇੰਨਾ ਚਿਰ ਹੋ ਗਿਆ, ਸੈੱਟ ਦੀ ਤਾਂ ਕਦੇ ਗੱਲ ਹੀ ਨਹੀਂ ਹੋਈ ਸੀ।